sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮਾਣਯੋਗ ਤੇ ਸਤਿਕਾਰਯੋਗ ਹਰ ਸੰਗਤ ਜੀਓ, ਆਪ ਸਾਰੇ ਹੀ ਸ਼ਹਿਨਸ਼ਾਹ ਹਜੂਰ ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚ ਬੈਠ ਕੇ ਸਤਸੰਗ ਦਾ ਆਨੰਦ ਮਾਣਦੇ ਹੋ। ਸਾਡੇ ਵੀਰ ਜੀ ਨੇ ਹੁਣ ਹੀ ਜੋ ਇਹਨਾਂ ਲਾਸਟ ਟੂਰ ਦਾ ਪ੍ਰੋਗਰਾਮ ਜਿਸ ਤਰ੍ਹਾਂ ਸੱਚੇ ਪਾਤਸ਼ਾਹ ਤੋਂ ਗਏ ਲਿਖਿਆ ਪੜ੍ਹਿਆ ਹੈ, ਤੇ ਮੈਂ ਤਾਂ ਅੱਜ ਕੋਈ ਬਾਣੀ ਤਾਂ ਨਹੀਂ ਪੜ੍ਹਨੀ, ਫਿਰ ਵੀ ਵੀਰ ਜੀ ਨੇ ਕਿਹਾ ਹੈ ਕਿਉਂਕਿ ਇੱਕ ਇਹ ਮਹੀਨੇ ਦਾ ਜੋ ਟੂਰ ਪ੍ਰੋਗਰਾਮ ਹੋਇਆ ਹੈ ਬੜਾ ਹੀ ਆਨੰਦਮਈ ਪ੍ਰੋਗਰਾਮ ਰਿਹਾ, ਲੇਕਿਨ ਥੋੜ੍ਹਾ ਜਿਹਾ ਵਿੱਚ ਉਬੜ ਖਾਬੜਾਂ ਛੋਟੀ ਮੋਟੀਆਂ ਹੋਈਆਂ, ਲੇਕਿਨ ਦਾਸ ਇਹੀ ਬੇਨਤੀ ਕਰਦਾ ਹੈ ਕਿਉਂਕਿ ਅਸੀਂ ਜੰਮੂ ਵਾਲੇ ਮਾਲਵੇ ਨੂੰ ਸਭ ਤੋਂ ਜ਼ਿਆਦਾ ਤਰਜੀਹ ਦਿੰਦੇ ਹਾਂ। ਕਹਿੰਦੇ ਹਾਂ ਕਿ ਮਾਲਵਾ ਸੰਗਤ 'ਚ ਬਹੁਤ ਹੀ ਜ਼ਿਆਦਾ ਪਿਆਰ ਪ੍ਰੇਮ ਹੈ, ਔਰ ਉਸ ਪ੍ਰੇਮ ਕਾਰਨ ਕਿਉਂਕਿ ਮਾਝੇ ਦਾ ਵੀ ਟੂਰ ਹੁੰਦਾ ਹੈ, ਉਹ ਬਿਲਕੁਲ ਨਜ਼ਦੀਕ ਹੈ, ਲੇਕਿਨ ਮੈਂ ਉੱਥੋਂ ਉਹਨਾਂ ਨਾਲ ਵਾਰ-ਵਾਰ ਮੇਰੀ ਗੱਲਬਾਤ ਹੁੰਦੀ ਰਹਿੰਦੀ ਉਹਨਾਂ ਨਾਲ, ਤਾਂ ਮੈਂ ਕਹਿੰਦਾ ਨਹੀਂ ਕਿ ਤੁਹਾਡੇ ਵਿੱਚ ਕੋਈ ਵਾਧੇ ਘਾਟੇ ਹੋ ਜਾਂਦੇ ਹਨ, ਤਾਂ ਜਿਹੜਾ ਕਿ ਅਸੀਂ ਅਗਰ ਪ੍ਰੋਗਰਾਮ 'ਤੇ ਆਉਣਾ ਹੈ ਤਾਂ ਪਿਆਰ ਅਤੇ ਆਨੰਦ ਮਾਣਨ ਵਾਸਤੇ ਆਉਣਾ ਹੁੰਦਾ, ਤਾਂ ਜਦੋਂ ਕੋਈ ਵੀ ਉੱਚੀ ਨੀਵੀਂ ਗੱਲ ਹੋ ਜਾਏ ਤਾਂ ਉਹ ਸਤਸੰਗ ਦਾ ਮਜ਼ਾ ਨਹੀਂ ਰਹਿ ਜਾਂਦਾ। ਇਸ ਕਰਕੇ ਮੈਂ ਸਾਡੇ ਵੀਰ ਗੁਰਮੀਤ ਸਿੰਘ ਜੀ ਵੀ ਬੈਠੇ ਨੇ ਪ੍ਰਸ਼ਾਦ ਦੇ ਕੋਲ, ਔਰ ਬਾਕੀ ਸਿੱਖ ਵੀ, ਇਹਨਾਂ ਦਾ ਵੀ ਮੈਂ ਇਹਨਾਂ ਉੱਥੇ ਟਾਈਮ ਲੈਤਾ ਥੋੜ੍ਹਾ ਜਿਹਾ, ਤਾਂ ਮੈਂ ਬੜਾ ਖੁਸ਼ ਹਾਂ ਔਰ ਉਹਨਾਂ ਨੂੰ ਮੈਂ ਵਧਾਈ ਦਿੱਤੀ ਕਿ ਇਸ ਤਰ੍ਹਾਂ ਹੀ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਬੋਲਿਆ ਕਰੋ। ਬਹੁਤ ਹੀ ਅਸੀਂ ਪ੍ਰਭਾਵਿਤ ਹੋਏ ਹਾਂ, ਮਗਰ ਥੋੜ੍ਹਾ ਜਿਹਾ ਜੋ ਘੜੂਏ ਕੁਛ ਉੱਪਰ ਖੱਪ ਨੀਚੇ ਹੋ ਗਿਆ। ਮੈਂ ਬੇਨਤੀ ਕਰਾਂਗਾ ਸਾਰੀ ਸੰਗਤ ਅੱਗੇ ਕਿ ਇਹ ਦੁਬਾਰਾ ਕਦੀ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਅਗਰ ਕਿਸੇ ਇੱਕ ਕੋਲੋਂ ਗਲਤੀ ਹੋ ਜਾਂਦੀ ਹੈ ਤਾਂ ਦੂਜੇ ਨੇ ਸਹਿਣ ਕਰਨਾ ਚਾਹੀਦਾ, ਉਹ ਇੱਕਦਮ ਜੋਸ਼ ਵਿੱਚ ਨਹੀਂ ਆਉਣਾ ਚਾਹੀਦਾ। ਮਗਰ ਜਿਸ ਤਰ੍ਹਾਂ ਇਹਨਾਂ ਹੁਣ ਸ਼ਬਦ ਪੜ੍ਹਿਆ ਹੈ ਤਾਂ ਮੈਂ ਉਹਦੇ ਯਾਦ ਆ ਗਿਆ ਕਿ ਸਤਿਗੁਰ ਤਾਂ ਬੜਾ ਮਿਹਰਬਾਨ ਹੈ, ਸਤਿਗੁਰ ਨੇ ਬਹੁਤ ਹੀ ਜ਼ਿਆਦਾ ਤਰਸ ਕੀਤਾ ਉਸ ਪਰਮੇਸ਼ਰ ਨੇ। ਸਤਿਗੁਰ ਸੋ ਜੋ ਵਿਛੜਿਆ ਮੇਲਦਾ, ਸਤਿਗੁਰ ਕੀ ਆ, ਇਹਨਾਂ ਵਿਛੋੜੇ ਦੀ ਗੱਲ ਕੀਤੀ, ਸਤਿਗੁਰ ਸੋ ਜੋ ਵਿਛੜਿਆ ਮੇਲਦਾ ਵਿਛੋੜਾ ਦੇ ਕਟਾਈ। ਸਤਿਗੁਰ ਕੀ ਆ, ਸਤਿਗੁਰ ਸੋ ਜੋ ਡੁੱਬਦਿਆਂ ਬੌੜਦਾ ਜਗਤ ਜਹਾਨ ਦੇ ਤਰਾਈ। ਸਤਿਗੁਰ ਸੋ ਜੋ ਗੁਰ ਸਿੱਖਾਂ ਪਿੱਛੇ ਦੌੜਦਾ, ਉਹ ਤਾਂ ਸਾਡੇ ਪਿੱਛੇ ਦੌੜਦਾ ਰਿਹਾ, ਉਹਨਾਂ ਸਾਨੂੰ ਇਕੱਠਿਆਂ ਕੀਤਾ। ਜਗਤ ਵਿਕਾਰ ਵੰਡ ਨਾ ਕੋਈ ਵੰਡਾਈਆ, ਕਿਉਂਕਿ ਅਸੀਂ ਵਿਕਾਰਾਂ ਦੇ ਭਰੇ ਹਾਂ, ਲੇਕਿਨ ਉਹ ਸਾਡੇ ਵਿਕਾਰ ਨਹੀਂ ਦੇਖਦਾ। ਸਤਿਗੁਰ ਸੋ ਜੋ ਗੁਰ ਸਿੱਖਾਂ ਤੋਂ ਕੀ ਕਰਦਾ ਹੈ? ਰੋੜੇ ਇੱਟਾਂ ਖਾਂਦਾ ਹੈ, ਲੇਕਿਨ ਉਹ ਆਪ ਆਪਣੀ ਕਿਆ ਬਣਦਾ, ਖੁਸ਼ੀ ਬਣਾ ਲੈਂਦਾ। ਸਤਿਗੁਰ ਸੋ ਜੋ ਸਾਨੂੰ ਭੈੜੇ ਕੰਮਾਂ ਤੋਂ ਮੋੜਦਾ ਹੈ, ਆਪਣੇ ਚਰਨਾਂ ਵਿੱਚ ਲਿਆਉਂਦਾ ਹੈ। ਸਤਿਗੁਰ ਸੋ ਹੈ ਜੋ ਥੋੜ੍ਹੀ ਦੇਰ ਵਾਸਤੇ ਵੀ ਸਾਨੂੰ ਵਿਛੋੜਾ ਨਹੀਂ ਕਰਦਾ ਔਰ ਉਹ ਸਾਨੂੰ ਮਿਲਦਾ। ਇਸ ਕਰਕੇ ਉਸ ਦੀ ਕਿਰਪਾ ਨਾਲ ਹੀ ਆਨੰਦ ਮਾਣਦੇ ਹਾਂ ਅਸੀਂ। ਇਹ ਸ਼ਬਦ ਹੈ ਬੜਾ ਪਿਆਰਾ, ਸੱਚੇ ਪਾਤਸ਼ਾਹ ਨੇ ਲਿਖਵਾਇਆ। ਫਿਰ ਮੈਂ ਇਹ ਅੱਜ ਦਾ ਜੋ ਪ੍ਰੋਗਰਾਮ ਹੈ, ਇਹ ਲਾਸਟ ਪ੍ਰੋਗਰਾਮ ਜਿਸ ਤਰ੍ਹਾਂ ਇਹਨਾਂ ਪੜ੍ਹਿਆ, ਬੜਾ ਹੀ ਸੰਸਾਰੀ ਤੌਰ ਪਰ ਦੁਖਦਾਇਕ ਹੈ, ਲੇਕਿਨ ਅਗਰ ਰੂਹਾਨੀ ਤੌਰ ਪਰ ਦੇਖਿਆ ਜਾ ਤਾਂ ਅਸੀਂ ਉਸ ਪਰਮੇਸ਼ਰ ਦਾ ਵਿਛੋੜਾ ਤਾਂ ਹੁੰਦਾ ਹੀ ਨਹੀਂ। ਜਿਸ ਤਰ੍ਹਾਂ ਉੱਥੇ ਵੀ ਲੇਖ ਪੜ੍ਹਿਆ ਗਿਆ ਸੀ, ਸਾਡੇ ਪਲਵਿੰਦਰ ਨੇ ਪੜ੍ਹਿਆ ਸੀ ਲੇਖ, ਜਿਹੜਾ ਕਹਿੰਦਾ ਸੀ ਕਿ ਸਤਿਗੁਰ ਉਹ ਕਹਿੰਦੇ ਕਿ ਅਸੀਂ ਵੀ ਸਾਨੂੰ ਇਕੱਲੇ ਰਹਿ ਗਏ ਹਾਂ, ਸਾਡੇ ਨਾਲ ਕੋਈ ਨਹੀਂ। ਤਾਂ ਸੱਚੇ ਪਾਤਸ਼ਾਹ ਨੇ ਉਹ ਲੇਖ ਲਿਖਵਾਇਆ ਸੀ ਕਿ ਮੇਰਾ ਗੁਰਸਿੱਖ ਤਾਂ ਕਦੀ ਇਕੱਲਾ ਹੁੰਦਾ ਹੀ ਨਹੀਂ, ਕਿਉਂਕਿ ਮੈਂ ਹਮੇਸ਼ਾ ਗੁਰਸਿੱਖ ਦੇ ਨਾਲ ਹੁੰਦਾ। ਤਾਂ ਜਦੋਂ ਸਾਡੇ ਕੋਲ ਪਰਮਾਤਮਾ, ਸਾਡਾ ਅਕਾਲ ਪੁਰਖ ਪਰਮਾਤਮਾ ਸਾਡੇ ਕੋਲ, ਫਿਰ ਸਾਨੂੰ ਕਿਹੜੀ ਚਿੰਤਾ? ਇਸ ਕਰਕੇ ਅਸੀਂ ਸਾਰਿਆਂ ਹੀ ਇੱਕ ਪ੍ਰਤੀਗਿਆ ਕਰਨੀ ਹੈ। ਸ਼ਹਿਨਸ਼ਾਹ ਹਜ਼ੂਰ ਸੱਚੇ ਪਾਤਸ਼ਾਹ ਚਰਨਾਂ 'ਚ ਬੈਠੇ ਹਾਂ ਔਰ ਇੱਥੇ ਇੱਕ ਪ੍ਰਤੀਗਿਆ ਕਰਨੀ ਹੈ, ਇੱਕ ਸੱਚੀ ਸ਼ਰਧਾਂਜਲੀ ਜਿਹਨੂੰ ਕਹਿੰਦੇ ਹਨ, ਉਹ ਦੇਣੀ ਹੈ। ਉਸ ਦਾ ਮਤਲਬ ਕੀ ਹੁੰਦਾ ਕਿ ਅੱਗੇ ਵਾਸਤੇ ਇਹ ਪ੍ਰਣ ਕਰਨਾ ਹੈ ਕਿ ਕਦੇ ਕੋਈ ਇੱਕ ਗੁਰਸਿੱਖ ਥੋੜ੍ਹਾ ਜਿਹਾ ਵੀ ਉੱਚਾ ਨੀਵਾਂ ਹੋ ਜਾਂਦਾ ਤਾਂ ਦੂਜੇ ਨੇ ਉਹ ਬੇਨਤੀ ਕਰਨੀ ਹੈ ਕਿ ਨਹੀਂ, ਉਹ ਅਗਰ ਬੋਲ ਗਿਆ ਤਾਂ ਮੈਂ ਉਹਦਾ ਜਵਾਬ ਨਹੀਂ ਦੇਣਾ। ਔਰ ਸਾਡੇ ਜਿਹੜੇ ਮਹਾਨ ਸਿੱਖ ਨੇ, ਸਾਡੇ ਬਾਬੂ ਜੀ ਬੈਠੇ ਨੇ ਜਗੀਰ ਸਿੰਘ ਜੀ, ਇਹਨਾਂ ਦੀ ਮਿਹਨਤ ਦਾ ਸਦਕਾ ਹੈ ਕਿ ਇਹ ਬੜੀ ਜ਼ਿਆਦਾ ਮਿਹਨਤ ਕਰਦੇ ਹਨ, ਲੇਕਿਨ ਇਹਨਾਂ ਦੀ ਸਿਹਤ ਥੋੜ੍ਹੀ ਨਾਕਾਮਯਾਬ ਹੋਣ ਕਾਰਨ, ਥੋੜ੍ਹਾ ਬਿਮਾਰ ਹੋਣ ਕਾਰਨ ਅਸੀਂ ਉਹਦਾ ਨਜਾਇਜ਼ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੇ ਹਾਂ। ਕਿਉਂਕਿ ਇਸ ਕਰਕੇ ਮੈਂ ਵੀ ਉਹਦੇ ਸ਼ਾਮਲ, ਇਹ ਨਹੀਂ ਕਹੋ ਕਿ ਮੈਂ ਆਪਣੇ ਆਪ ਨੂੰ ਉਹਦੇ ਵਿੱਚੋਂ ਬਾਹਰ ਕੱਢਦਾ। ਅਸੀਂ ਸਾਰਿਆਂ ਵਾਸਤੇ ਕਿ ਕੋਈ ਨਿੱਕੀ ਮੋਟੀ ਗੱਲ ਸੁਣਦੇ ਹਾਂ, ਅੱਗੇ ਵਾਸਤੇ ਪਰਮੇਸ਼ਰ ਦਾ ਪ੍ਰੇਮ ਵਧਾਉਣ ਦੀ ਕੋਸ਼ਿਸ਼ ਕਰਨੀ ਆ। ਉਹ ਸੱਚੇ ਪਾਤਸ਼ਾਹ ਨੇ ਕਿਹਾ ਸੀ ਕਿ ਮੈਂ ਇੰਨੇ ਜ਼ਿਆਦਾ ਜੋੜ ਲਏ ਕਿ ਤੁਸੀਂ ਵੀ ਪੰਜ ਪੰਜ ਲਿਆਓ। ਉਹ ਇੱਕ ਕਿਸਮ ਦੀ ਸਾਨੂੰ ਚੇਤਾਵਨੀ ਆ, ਕਿਉਂਕਿ ਅਸੀਂ ਜੋੜ ਨਹੀਂ ਸਕਦੇ, ਅਸੀਂ ਕੋਈ ਇੱਕ ਬੰਦਾ ਵੀ ਨਹੀਂ ਲਿਆ ਸਕਦੇ ਜਿਸ ਤੋਂ ਉਹਦੀ ਕਿਰਪਾ ਨਹੀਂ ਹੋਵੇ। ਅਸੀਂ ਇਹ ਕਈ ਵਾਰੀ ਬੜੇ ਸਾਡੇ ਬੁਲਾਰੇ ਬੜੇ ਬੰਗਾਰ ਕੰਨੇ ਕਰਦੇ, ਅਸੀਂ ਪੰਜ ਲਿਆਂਦੇ ਨੇ। ਨਹੀਂ, ਇਹ ਗਲਤ ਹੈ, ਇਹ ਨਹੀਂ ਸਟੇਜ ਤੋਂ ਕਹਿਣਾ ਚਾਹੀਦਾ। ਅਸੀਂ ਕਹਿਣਾ ਕਿ ਤੁਸੀਂ ਕਿਰਪਾ ਕਰੋ, ਤੁਸੀਂ ਸਾਡੇ 'ਤੇ ਦਇਆ ਮਿਹਰ ਕਰੋ, ਤੇ ਤਾਂ ਹੀ ਹੋ ਸਕਦਾ। ਅਸੀਂ ਬੇਬਸ, ਅਸੀਂ ਹੱਥ ਖੜ੍ਹੇ ਕਰਨੇ ਚਾਹੀਦੇ, ਨਾ ਕਿ ਅਸੀਂ ਛਾਤੀਆਂ ਕੱਢ ਕੇ ਕਹਿਣਾ ਕਿ ਅਸੀਂ ਇਹ ਕਰ ਸਕਦੇ। ਸਾਡੇ ਬੁਲਾਰੇ ਕਈ ਬੜੇ ਹੀ ਵਿਚਾਰੇ ਸੂਝਵਾਨ ਔਰ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਸੁਣਨ ਦਾ ਦਿਲ ਕਰਦਾ, ਲੇਕਿਨ ਤਲਖੀ ਜਦੋਂ ਉਹਨਾਂ ਦੀ ਦੇਖੀ ਦੀ ਆ, ਉਹ ਬਹੁਤ ਜ਼ਿਆਦਾ ਹੁੰਦੀ। ਔਰ ਮੈਂ ਉਹਨਾਂ ਨੂੰ ਕਹਿੰਦਾ ਰਹਿੰਦਾ ਇਕੱਲੇ ਜਦੋਂ ਵੀ ਦਾ ਕਿ ਵੀਰ ਜੀ, ਇਹ ਤਾਂ ਨਹੀਂ ਹੋਣਾ ਚਾਹੀਦਾ। ਕਹਿੰਦੇ ਨਹੀਂ, ਪਰਮੇਸ਼ਰ ਵਾਸਤੇ ਗੁੱਸਾ ਕਰਨਾ। ਮੈਂ ਇਹ ਕਿਹੜੀ ਗੱਲ ਹੈ ਕਿ ਪਰਮੇਸ਼ਰ ਵਾਸਤੇ ਗੁੱਸਾ ਕਰਨਾ? ਪਰਮੇਸ਼ਰ ਵਾਸਤੇ ਗੁੱਸਾ ਨਹੀਂ, ਪਰਮੇਸ਼ਰ ਵਾਸਤੇ ਨਿਰਮਾਣਤਾ ਕਰਨੀ ਹੈ।
ਨੀਵੇਂ ਹੋਣਾ ਹੈ। ਇਸ ਕਰਕੇ ਔਰ ਮੈਂ ਫਿਰ ਵੀ ਸਾਰੀਆਂ ਸਾਡੀਆਂ ਭੈਣਾਂ ਬੈਠੀਆਂ ਨੇ, ਇਹਨਾਂ ਤਰਫੋਂ ਤਾਂ ਕੋਈ ਗੱਲ ਹੀ ਨਹੀਂ ਹੋਈ, ਹੁੰਦੀ ਹੈ ਜਦੋਂ ਮਰਦਾਂ ਦੀ ਤਰਫੋਂ ਹੀ ਹੁੰਦੀ ਹੈ। ਤੇ ਮੈਂ ਫਿਰ ਵੀ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਅੱਗੇ ਵਾਸਤੇ ਇਹ ਟੂਰ ਪ੍ਰੋਗਰਾਮ ਜੋ ਸਾਲ ਦੇ ਬਾਅਦ ਆਉਂਦਾ ਹੈ, ਇਹਦੇ ਵਿੱਚ ਹਮੇਸ਼ਾ ਵਾਸਤੇ ਪਿਆਰ ਬਣਾਓ। ਜਿਹੜੀ ਅਸੀਂ ਉੱਥੇ ਜਾ ਕੇ ਸਿਫਤ ਕਰਨੇ ਆ ਜੰਮੂ ਦੇ ਵਿੱਚ ਘਰ ਘਰ ਜਾ ਕੇ, ਉਹ ਸਿਫਤ ਹੀ ਕਰੀਏ, ਕਦੀ ਅਸੀਂ ਉਹ ਕਿਹੜੀ ਗੱਲ ਨਹੀਂ ਕਰੀਏ ਜਿਹੜੀ ਕਿ ਉੱਥੇ ਆਪਣੇ ਘੜੂਏ ਜਾ ਕੇ ਪਿੱਛੇ ਹੋਈ। ਕਿਉਂਕਿ ਸੱਚੇ ਪਾਤਸ਼ਾਹ ਨੇ ਇੱਕ ਵਾਰ ਕਿਹਾ ਸੀ, ਸ਼ਾਇਦ ਤੁਹਾਨੂੰ ਪੁਰਾਣੇ ਸਿੱਖਾਂ ਨੂੰ ਸਾਰਿਆਂ ਨੂੰ ਪਤਾ ਹੋਣਾ, ਉਹਨਾਂ ਕਿਹਾ ਕਿ ਜਿਸ ਘਰ ਦੇ ਵਿੱਚ ਸਤਸੰਗ ਹੁੰਦਾ ਹੈ ਉੱਥੇ ਅਗਰ ਕੋਈ ਵੀ ਗੁਰਸਿੱਖ ਥੋੜ੍ਹਾ ਜਿਹਾ ਉੱਚਾ ਬੋਲ ਜਾਂਦਾ, ਉਹ ਮੈਨੂੰ ਸਤਸੰਗ ਨਹੀਂ ਮਨਜ਼ੂਰ। ਸੱਚੇ ਪਾਤਸ਼ਾਹ ਨੇ ਕਿਹਾ ਸੀ ਉਹ ਸਤਸੰਗ ਨਹੀਂ ਕਿਤੇ ਕਿਸੇ ਪਾਸੇ ਪਹੁੰਚਦਾ। ਤਾਂ ਲੇਕਿਨ ਅਸੀਂ ਸੋਚਦੇ ਹਾਂ ਚਲੋ ਕਈ ਜਾਣ ਬੁੱਝ ਕੇ ਉਸ ਘਰ ਦੇ ਵਿੱਚ ਥੋੜ੍ਹਾ ਜਿਹਾ ਖੱਲਲ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਇਹ ਮਤ ਸੋਚੋ ਕਿ ਉਹਦਾ ਸਤਸੰਗ ਮਨਜ਼ੂਰ ਨਹੀਂ ਹੋਇਆ, ਜਿਸ ਬੰਦੇ ਨੇ ਖੱਲਲ ਪਾਇਆ ਉਸ ਦੱਸੋ ਅੱਗੋਂ ਕੀ ਦੁਰਦਸ਼ਾ ਹੋਈ। ਇਸ ਕਰਕੇ ਮੇਰੀ ਦੋਵੇਂ ਹੱਥ ਜੋੜ ਕੇ ਦੁਬਾਰਾ ਬਾਰੰਬਾਰ ਇਹੀ ਬੇਨਤੀ ਆ ਕਿ ਅੱਗੇ ਵਾਸਤੇ ਇਹ ਸਾਡਾ ਜੋ ਪ੍ਰੋਗਰਾਮ ਹੈ ਇੰਨਾ ਖੁਸ਼ੀ ਨਾਲ ਚੱਲਣਾ ਚਾਹੀਦਾ, ਹੱਸਦੇ ਖੇਡਦਿਆਂ ਮੌਜਾਂ ਮਾਣਦਿਆਂ, ਜਿਸ ਤਰ੍ਹਾਂ ਸੱਚੇ ਪਾਤਸ਼ਾਹ ਦੇ ਮਗਰ ਚੱਲਦੇ ਸੀ। ਸਾਡੇ ਬਾਪੂ ਜੀ ਬੈਠੇ ਨੇ ਕੋਟੇ ਤੋਂ, ਬੁਰਨੀ ਤੋਂ, ਤਾਂ ਇਹ ਇਹਨਾਂ ਨੂੰ ਪਤਾ ਹੈ ਕਿ ਜਦੋਂ ਸੱਚੇ ਪਾਤਸ਼ਾਹ ਦੇ ਨਾਲ ਅਸੀਂ ਟੂਰ ਪਰ ਜਾਂਦੇ ਸੀ, ਕਿਉਂਕਿ ਤਕਰੀਬਨ ਚਾਰ ਪੰਜ ਸਾਲ ਦੀ ਉਮਰ ਹੋ ਗਈ ਜਦੋਂ ਅਸੀਂ ਸੱਚੇ ਪਾਤਸ਼ਾਹ ਚਰਨੀ ਲੱਗੇ, ਤਾਂ ਹੁਣ ਸੱਤਰ ਬਹੱਤਰ ਸਾਲ ਦੇ ਕੋਲ ਹੋ ਗਈ ਆ। ਔਰ ਅਸੀਂ ਖੁੱਲ੍ਹ ਕੇ ਗੱਲਾਂ ਕਰਦੇ ਸੀ ਔਰ ਸੱਚੇ ਪਾਤਸ਼ਾਹ ਖੁਦ ਕਿਹਾ ਕਰਦੇ ਸੀ, ਜਦੋਂ ਬਾਹਰ ਬਾਗ 'ਚ ਬੈਠੇ ਹੋਣਾ ਜਾਂ ਛਾਵੇਂ ਦਰਖਤਾਂ ਥੱਲੇ ਬੈਠਣਾ, ਸੱਚੇ ਪਾਤਸ਼ਾਹ ਨੇ ਜਦੋਂ ਕਾਫੀ ਗੱਲਾਂ ਬਾਤਾਂ ਰੂਹਾਨੀਅਤ ਦੀਆਂ ਸੁਣਾਉਣੀਆਂ ਦੱਸਣੀਆਂ, ਜੋ ਬਿਹਾਰ ਵਿੱਚ ਹੁੰਦਾ ਸੀ ਉਹ ਜ਼ਬਾਨੀ ਵੀ ਸੱਚੇ ਪਾਤਸ਼ਾਹ ਦੱਸਦੇ ਸੀ। ਮੈਂ ਕਈ ਵੀਰ ਸਾਡੇ ਕਹਿੰਦੇ ਨੇ ਜੋਤ ਪ੍ਰਕਾਸ਼ ਸੀ, ਉਹਨਾਂ ਵਿੱਚ ਜੋਤ ਆਉਂਦੀ। ਸੱਚੇ ਪਾਤਸ਼ਾਹ ਨੇ ਜਿਹੜੀਆਂ ਗੱਲਾਂ ਜ਼ਬਾਨੀ ਦੱਸਣੀਆਂ ਉਹੀ ਬਿਹਾਰ 'ਚ ਹੁੰਦੀਆਂ ਸੀ। ਪਹਿਲੇ ਜ਼ਬਾਨੀ ਇਸ ਤਰ੍ਹਾਂ ਬੈਠੇ ਦੱਸਦੇ ਸੀ, ਫਿਰ ਬਾਅਦ 'ਚ ਉਹਨਾਂ ਇਹ ਗੱਲ ਕਹਿਣੀ ਕਿ ਚਲੋ ਇਹ ਮੁੰਡੇ ਸ਼ੁੰਡੇ ਬੈਠੇ ਨੇ, ਕਿਉਂਕਿ ਅਸੀਂ ਉਸ ਵੇਲੇ ਨਵੇਂ ਮੁੰਡੇ ਕਾਲਜ ਯੂਨੀਵਰਸਿਟੀ ਪੜ੍ਹਦੇ, ਤਾਂ ਉਹਨਾਂ ਕਹਿਣਾ ਚਲੋ ਜੀ ਹੁਣ ਇਹਨਾਂ ਨੂੰ ਖੁਸ਼ ਕਰੀਏ। ਇਹ ਸੱਚੇ ਪਾਤਸ਼ਾਹ ਇੱਕ ਵਾਰ ਨਹੀਂ, ਮੈਂ ਕਮ ਸੇ ਕਮ ਵੀ ਪੰਜ ਸੱਤ ਦਸ ਵਾਰੀ ਸੁਣਿਆ, ਸੱਚੇ ਪਾਤਸ਼ਾਹ ਫਿਰ ਗੱਪਾਂ ਹੀ ਬੜੀਆਂ ਲਾਣੀਆਂ। ਔਰ ਇਸ ਕਰਕੇ ਅਸੀਂ ਆਪਣਾ ਸੁਭਾਅ ਮੇਰੇ ਖਿਆਲ ਮੈਂ ਮੈਂ ਉਹ ਹੀ ਬਣਾਉਣਾ ਚਾਹੁੰਦਾ ਕਿ ਮੇਰੇ ਘਰ ਵਾਲੇ ਰੋਕਦੇ ਨੇ, ਤੁਸੀਂ ਇਸ ਤਰ੍ਹਾਂ ਹੱਸੀ ਜਾਂਦੇ ਹੋ, ਮਜ਼ਾਕ ਕਰਦੇ। ਮੈਂ ਕਿਹਾ ਉਹ ਪਰਮੇਸ਼ਰ ਨਾ ਪਏ ਉਹਨਾਂ ਸਾਨੂੰ ਰਿਹਾ ਕਿ ਹਮੇਸ਼ਾ ਖੁਸ਼ ਰਹਿਣਾ, ਹਮੇਸ਼ਾ ਖੁਸ਼ੀ ਪ੍ਰਤੀਤ ਕਰਨੀ ਹੈ, ਨਾ ਕਿ ਦੁੱਖ। ਅਗਰ ਦੁੱਖ ਅੰਦਰ ਹੈ ਵੀ ਆ, ਉਹਨੂੰ ਅੰਦਰ ਸਮਾਉਣਾ। ਕਈ ਸਾਡੇ ਬੰਦੇ ਇੱਥੇ ਬੜਾ ਬਰਲਾਪ ਕਰਦੇ, ਇੱਕਦਮ ਹੀ ਉਹਨਾਂ ਦੇ ਹੱਸ ਇੰਨੇ ਬਰਾਗ 'ਚ ਆ ਜਾਂਦੇ ਕਿ ਰੋਣ ਲੱਗ ਪੈਂਦੇ ਨੇ। ਲੇਕਿਨ ਉਹ ਕਈ ਵਾਰੀ ਬਾਅਦ 'ਚ ਉਹਨਾਂ ਦਾ ਉਹ ਰੂਪ ਦਿਖਣੇ ਅਸੀਂ ਕਹਿੰਦੇ ਕਿ ਇੰਨਾ ਬਰਾਗ ਜਿਸ ਬੰਦੇ ਨੂੰ ਹੋਵੇ ਫਿਰ ਉਹਦੇ ਵਿੱਚ ਤਾਂ ਪਿਆਰ ਹੀ ਪਿਆਰ ਹੋਣਾ ਚਾਹੀਦਾ। ਇਸ ਕਰਕੇ ਹੋ ਸਕਦਾ ਮੈਂ ਬਹੁਤ ਜ਼ਿਆਦਾ ਗਲਤ ਬੋਲ ਗਿਆ ਵਾਂ। ਮੈਂ ਫਿਰ ਵੀ ਸੱਚੇ ਪਾਤਸ਼ਾਹ ਦੇ ਮਹਾਰਾਜ ਦੇ ਚਰਨਾਂ ਪਾਸੇ ਔਰ ਤੁਹਾਡੇ ਸਾਰਿਆਂ, ਨਿੱਕਾ ਵੱਡਾ ਕੋਈ ਨਹੀਂ ਆ, ਸਾਰੇ ਬਰਾਬਰ, ਉਹਨਾਂ ਦੇ ਚਰਨਾਂ ਪਾਸੇ ਮਾਫੀ ਦਾ ਜਾਚਕ ਹਾਂ। ਅਗਰ ਕਿਸੇ ਨੂੰ ਕੋਈ ਠੇਸ ਲੱਗੀ ਹੋਵੇ ਫਿਰ ਵੀ ਮੈਂ ਉਹਦੀ ਮਾਫੀ ਚਾਹੁੰਦਾ। ਜੈਕਾਰਿਆਂ ਸਾਥ ਦੇਣਾ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮੈਂ ਵੀ ਕਿੱਧਰ ਲਾਈ।